ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਵਿਅਕਤੀ ਬਹੁਤ ਦਿਨਾਂ ਤੋਂ ਤਣਾਅ ਵਿੱਚ ਚੱਲ ਰਿਹਾ ਸੀ, ਜਿਸ ਕਾਰਨ ਉਹ ਚਿੜਚਿੜਾ ਅਤੇ ਗੁੱਸੇ ਵਿੱਚ ਰਹਿਣ ਲੱਗਾ ਸੀ। ਉਹ ਹਮੇਸ਼ਾ ਇਸ ਗੱਲ ਤੋਂ ਪਰੇਸ਼ਾਨ ਰਹਿੰਦਾ ਸੀ ਕਿ ਘਰ ਦੇ ਸਾਰੇ ਖਰਚੇ ਉਸ ਨੂੰ ਹੀ ਉਠਾਉਣੇ ਪੈਂਦੇ ਹਨ। ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਸ ਦੇ ਉੱਤੇ ਹੀ ਹੈ। ਕਿਸੇ ਨਾ ਕਿਸੇ ਰਿਸ਼ਤੇਦਾਰ ਦਾ ਉਸ ਵੱਲ ਰੋਜ਼ ਆਉਣਾ ਜਾਣਾ ਲੱਗਾ ਹੀ ਰਹਿੰਦਾ ਹੈ। ਉਸ ਨੂੰ ਬਹੁਤ ਜ਼ਿਆਦਾ ਖਰਚਾ ਕਰਨਾ ਪੈਂਦਾ ਹੈ। ਇਹਨਾਂ ਗੱਲਾਂ ਨੂੰ ਸੋਚ-ਸੋਚ ਕੇ ਉਹ ਅਕਸਰ ਬਹੁਤ ਪਰੇਸ਼ਾਨ ਰਹਿੰਦਾ ਸੀ। ਆਪਣੇ ਬੱਚਿਆਂ ਨੂੰ ਅਕਸਰ ਡਾਂਟ ਦਿੰਦਾ ਸੀ ਅਤੇ ਆਪਣੀ ਘਰਵਾਲੀ ਨਾਲ ਵੀ ਜ਼ਿਆਦਾਤਰ ਕਿਸੇ ਨਾ ਕਿਸੇ ਗੱਲ 'ਤੇ ਉਸ ਦਾ ਝਗੜਾ ਹੁੰਦਾ ਰਹਿੰਦਾ ਸੀ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਇੱਕ ਦਿਨ ਉਸ ਦਾ ਬੇਟਾ ਉਸ ਕੋਲ ਆਇਆ ਅਤੇ ਬੋਲਿਆ, "ਬਾਪੂ ਜੀ, ਮੇਰਾ ਸਕੂਲ ਦਾ ਹੋਮਵਰਕ ਕਰਾ ਦਿਓ ਪਲੀਜ਼।" ਉਹ ਵਿਅਕਤੀ ਪਹਿਲਾਂ ਤੋਂ ਹੀ ਤਣਾਅ ਵਿੱਚ ਸੀ, ਇਸ ਲਈ ਉਸ ਨੇ ਪੁੱਤਰ ਨੂੰ ਜ਼ੋਰ ਨਾਲ ਡਾਂਟ ਕੇ ਭਜਾ ਦਿੱਤਾ। ਪਰ ਜਦੋਂ ਥੋੜ੍ਹੀ ਦੇਰ ਬਾਅਦ ਉਸ ਦਾ ਗੁੱਸਾ ਸ਼ਾਂਤ ਹੋਇਆ ਤਾਂ ਉਹ ਪੁੱਤਰ ਕੋਲ ਗਿਆ। ਉਸ ਨੇ ਵੇਖਿਆ ਕਿ ਪੁੱਤਰ ਗਹਿਰੀ ਨੀਂਦ ਵਿੱਚ ਸੌਂ ਰਿਹਾ ਹੈ ਅਤੇ ਉਸ ਦੇ ਹੱਥ ਵਿੱਚ ਉਸ ਹੋਮਵਰਕ ਦੀ ਕਾਪੀ ਹੈ। ਉਸ ਨੇ ਜਦੋਂ ਕਾਪੀ ਲੈ ਕੇ ਹੇਠਾਂ ਰੱਖਣੀ ਚਾਹੀ ਤਾਂ ਉਸ ਦੀ ਨਜ਼ਰ ਹੋਮਵਰਕ ਦੇ ਵਿਸ਼ਾ 'ਤੇ ਪਈ। ਹੋਮਵਰਕ ਦਾ ਵਿਸ਼ਾ ਸੀ, ਉਹ ਚੀਜ਼ਾਂ ਜੋ ਸਾਨੂੰ ਸ਼ੁਰੂ ਵਿੱਚ ਚੰਗੀਆਂ ਨਹੀਂ ਲੱਗਦੀਆਂ, ਪਰ ਬਾਅਦ ਵਿੱਚ ਉਹ ਸਾਡੇ ਲਈ ਚੰਗੀਆਂ ਹੀ ਹੁੰਦੀਆਂ ਹਨ। ਇਸ ਟਾਈਟਲ 'ਤੇ ਬੱਚੇ ਨੂੰ ਇੱਕ ਪੈਰਾਗ੍ਰਾਫ ਲਿਖਣਾ ਸੀ, ਜੋ ਉਸ ਨੇ ਲਿਖ ਲਿਆ ਸੀ। ਉਸ ਨੇ ਬੱਚੇ ਦਾ ਲਿਖਿਆ ਪੜ੍ਹਨਾ ਸ਼ੁਰੂ ਕੀਤਾ। ਬੱਚੇ ਨੇ ਲਿਖਿਆ ਸੀ, ਮੈਂ ਆਪਣੇ ਫਾਈਨਲ ਐਗਜ਼ਾਮ ਨੂੰ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਸ਼ੁਰੂ ਵਿੱਚ ਤਾਂ ਇਹ ਬਿਲਕੁਲ ਚੰਗੇ ਨਹੀਂ ਲੱਗਦੇ, ਪਰ ਇਹਨਾਂ ਤੋਂ ਬਾਅਦ ਸਕੂਲ ਦੀਆਂ ਛੁੱਟੀਆਂ ਪੈ ਜਾਂਦੀਆਂ ਹਨ। ਮੈਂ ਖਰਾਬ ਸਵਾਦ ਵਾਲੀਆਂ ਕੜਵੀਆਂ ਦਵਾਈਆਂ ਨੂੰ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਸ਼ੁਰੂ ਵਿੱਚ ਤਾਂ ਇਹ ਕੜਵੀਆਂ ਲੱਗਦੀਆਂ ਹਨ, ਪਰ ਇਹ ਮੈਨੂੰ ਬਿਮਾਰੀ ਤੋਂ ਠੀਕ ਕਰਦੀਆਂ ਹਨ। ਮੈਂ ਸਵੇਰੇ-ਸਵੇਰੇ ਜਗਾਉਣ ਵਾਲੀ ਉਸ ਅਲਾਰਮ ਘੜੀ ਨੂੰ ਬਹੁਤ ਧੰਨਵਾਦ ਕਰਦਾ ਹਾਂ, ਜੋ ਮੈਨੂੰ ਹਰ ਸਵੇਰੇ ਦੱਸਦੀ ਹੈ ਕਿ ਮੈਂ ਜੀਵਤ ਹਾਂ। ਮੈਂ ਵਾਹਿਗੁਰੂ ਨੂੰ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਸ ਨੇ ਮੈਨੂੰ ਇੰਨੇ ਚੰਗੇ ਬਾਪੂ ਜੀ ਦਿੱਤੇ, ਕਿਉਂਕਿ ਉਹਨਾਂ ਦੀ ਡਾਂਟ ਮੈਨੂੰ ਸ਼ੁਰੂ ਵਿੱਚ ਤਾਂ ਬਹੁਤ ਬੁਰੀ ਲੱਗਦੀ ਹੈ, ਪਰ ਉਹ ਮੇਰੇ ਲਈ ਖਿਡੌਣੇ ਲਿਆਉਂਦੇ ਹਨ, ਮੈਨੂੰ ਘੁੰਮਣ ਲੈ ਜਾਂਦੇ ਹਨ ਅਤੇ ਮੈਨੂੰ ਚੰਗੀਆਂ-ਚੰਗੀਆਂ ਚੀਜ਼ਾਂ ਖਵਾਉਂਦੇ ਹਨ ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਕੋਲ ਬਾਪੂ ਜੀ ਹਨ, ਕਿਉਂਕਿ ਮੇਰੇ ਦੋਸਤ ਰਾਜੂ ਦੇ ਤਾਂ ਪਿਤਾ ਹੀ ਇਸ ਦੁਨੀਆ ਵਿੱਚ ਨਹੀਂ ਹਨ।
ਬੱਚੇ ਦਾ ਹੋਮਵਰਕ ਪੜ੍ਹਨ ਤੋਂ ਬਾਅਦ ਉਹ ਵਿਅਕਤੀ ਜਿਵੇਂ ਅਚਾਨਕ ਨੀਂਦ ਤੋਂ ਜਾਗ ਗਿਆ ਹੋਵੇ। ਉਸ ਦੀ ਸੋਚ ਬਦਲ ਗਈ। ਬੱਚੇ ਦੀਆਂ ਲਿਖੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਵਾਰ-ਵਾਰ ਘੁੰਮ ਰਹੀਆਂ ਸਨ। ਖਾਸ ਕਰਕੇ ਉਹ ਅੰਤਿਮ ਵਾਲੀ ਲਾਈਨ, ਉਸ ਦੀ ਨੀਂਦ ਉੱਡ ਗਈ ਸੀ। ਫਿਰ ਉਹ ਵਿਅਕਤੀ ਥੋੜ੍ਹਾ ਸ਼ਾਂਤ ਹੋ ਕੇ ਬੈਠਾ ਅਤੇ ਉਸਨੇ ਆਪਣੀਆਂ ਪਰੇਸ਼ਾਨੀਆਂ ਬਾਰੇ ਸੋਚਣਾ ਸ਼ੁਰੂ ਕੀਤਾ। ਮੈਨੂੰ ਘਰ ਦੇ ਸਾਰੇ ਖਰਚੇ ਉਠਾਉਣੇ ਪੈਂਦੇ ਹਨ। ਇਸ ਦਾ ਮਤਲਬ ਹੈ ਕਿ ਮੇਰੇ ਕੋਲ ਘਰ ਹੈ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਉਹਨਾਂ ਲੋਕਾਂ ਤੋਂ ਬਿਹਤਰ ਹਾਲਤ ਵਿੱਚ ਹਾਂ ਜਿਨ੍ਹਾਂ ਕੋਲ ਘਰ ਨਹੀਂ। ਮੈਨੂੰ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਠਾਉਣੀ ਪੈਂਦੀ ਹੈ। ਇਸ ਦਾ ਮਤਲਬ ਹੈ ਕਿ ਮੇਰਾ ਪਰਿਵਾਰ ਹੈ, ਘਰ ਵਾਲੀ, ਬੱਚੇ ਹਨ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਉਹਨਾਂ ਲੋਕਾਂ ਤੋਂ ਜ਼ਿਆਦਾ ਖੁਸ਼ ਨਸੀਬ ਹਾਂ ਜਿਨ੍ਹਾਂ ਕੋਲ ਪਰਿਵਾਰ ਨਹੀਂ ਅਤੇ ਉਹ ਦੁਨੀਆ ਵਿੱਚ ਬਿਲਕੁਲ ਇਕੱਲੇ ਹਨ। ਮੇਰੇ ਇੱਥੇ ਕੋਈ ਨਾ ਕੋਈ ਮਿੱਤਰ ਜਾਂ ਰਿਸ਼ਤੇਦਾਰ ਆਉਂਦਾ ਜਾਂਦਾ ਰਹਿੰਦਾ ਹੈ। ਇਸ ਕਰਕੇ ਇਸ ਦਾ ਮਤਲਬ ਹੈ ਕਿ ਮੇਰੀ ਇੱਕ ਸਮਾਜਿਕ ਹੈਸੀਅਤ ਹੈ ਅਤੇ ਮੇਰੇ ਕੋਲ ਮੇਰੇ ਦੁੱਖ ਸੁੱਖ ਵਿੱਚ ਸਾਥ ਦੇਣ ਵਾਲੇ ਲੋਕ ਹਨ। ਮੈਂ ਬਹੁਤ ਜ਼ਿਆਦਾ ਖਰਚਾ ਕਰਦਾ ਹਾਂ। ਇਸ ਦਾ ਮਤਲਬ ਹੈ ਕਿ ਮੇਰੇ ਕੋਲ ਚੰਗੀ ਨੌਕਰੀ ਹੈ ਅਤੇ ਮੈਂ ਉਹਨਾਂ ਲੋਕਾਂ ਤੋਂ ਬਿਹਤਰ ਹਾਂ ਜੋ ਬੇਰੁਜ਼ਗਾਰ ਹਨ ਜਾਂ ਪੈਸਿਆਂ ਦੀ ਵਜ੍ਹਾ ਨਾਲ ਬਹੁਤ ਸਾਰੀਆਂ ਚੀਜ਼ਾਂ ਅਤੇ ਸਹੂਲਤਾਂ ਤੋਂ ਵੰਚਿਤ ਹਨ। ਹੇ ਮੇਰੇ ਵਾਹਿਗੁਰੂ, ਤੇਰਾ ਬਹੁਤ ਬਹੁਤ ਸ਼ੁਕਰੀਆ। ਮੈਨੂੰ ਮਾਫ਼ ਕਰ, ਮੈਂ ਤੇਰੀ ਕਿਰਪਾ ਨੂੰ ਪਛਾਣ ਨਹੀਂ ਪਾਇਆ। ਇਸ ਤੋਂ ਬਾਅਦ ਉਸ ਦੀ ਸੋਚ ਇੱਕਦਮ ਬਦਲ ਗਈ। ਉਸ ਦੀਆਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਇੱਕਦਮ ਜਿਵੇਂ ਖਤਮ ਹੋ ਗਈਆਂ। ਉਹ ਇੱਕਦਮ ਬਦਲ ਗਿਆ। ਉਹ ਭੱਜ ਕੇ ਆਪਣੇ ਪੁੱਤਰ ਕੋਲ ਗਿਆ ਅਤੇ ਸੌਂਦੇ ਹੋਏ ਪੁੱਤਰ ਨੂੰ ਗੋਦ ਵਿੱਚ ਉਠਾ ਕੇ ਉਸ ਦੇ ਮੱਥੇ ਨੂੰ ਚੁੰਮਣ ਲੱਗਾ ਅਤੇ ਆਪਣੇ ਪੁੱਤਰ ਨੂੰ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲੱਗਾ। ਸਾਡੇ ਸਾਹਮਣੇ ਜੋ ਵੀ ਪਰੇਸ਼ਾਨੀਆਂ ਹਨ, ਜਦੋਂ ਤੱਕ ਤੱਕ ਅਸੀਂ ਉਹਨਾਂ ਨੂੰ ਨਕਾਰਾਤਮਕ ਨਜ਼ਰੀਏ ਨਾਲ ਵੇਖਦੇ ਰਹਾਂਗੇ ਤਾਂ ਤੱਕ ਅਸੀਂ ਗੰਭੀਰ ਪਰੇਸ਼ਾਨੀਆਂ ਵਿੱਚ ਘਿਰੇ ਰਹਾਂਗੇ, ਪਰ ਜਿਵੇਂ ਹੀ ਅਸੀਂ ਉਹਨਾਂ ਹੀ ਚੀਜ਼ਾਂ ਨੂੰ, ਉਹਨਾਂ ਹੀ ਪਰਿਸਥਿਤੀਆਂ ਨੂੰ ਸਕਾਰਾਤਮਕ ਨਜ਼ਰੀਏ ਨਾਲ ਵੇਖਾਂਗੇ, ਸਾਡੀ ਸੋਚ ਇੱਕਦਮ ਬਦਲ ਜਾਵੇਗੀ। ਸਾਡੀਆਂ ਸਾਰੀਆਂ ਚਿੰਤਾਵਾਂ, ਸਾਰੀਆਂ ਪਰੇਸ਼ਾਨੀਆਂ, ਸਾਰਾ ਤਣਾਅ ਇੱਕਦਮ ਖਤਮ ਹੋ ਜਾਵੇਗਾ ਅਤੇ ਅਸੀਂ ਮੁਸ਼ਕਲਾਂ ਤੋਂ ਨਿਕਲਣ ਦੇ ਨਵੇਂ-ਨਵੇਂ ਰਾਹ ਵਿਖਾਈ ਦੇਣ ਲੱਗ ਜਾਣਗੇ। ਸੋ ਸਾਨੂੰ ਪਰਮਾਤਮਾ ਦੇ ਦਿੱਤੇ ਦਾ ਸ਼ੁਕਰ ਕਰਨਾ ਚਾਹੀਦਾ, ਜੋ ਨਹੀਂ ਦਿੱਤਾ ਉਹਦਾ ਗਿਲਾ ਨਹੀਂ ਕਰਨਾ ਚਾਹੀਦਾ। ਧੰਨਵਾਦ ਜੀ।